ਬੰਦਾ ਉਲਝਣ ਵਿੱਚ ਕਿਉਂ ਹੈ? ਜੇ ਇਹੀ ਸਵਾਲ ਹਰ ਬੰਦਾ ਅੱਜ ਆਪਣੇ ਆਪ ਨੂੰ ਪੁੱਛਣਾ ਸ਼ੁਰੂ ਕਰ ਦੇਵੇ ਵੀ ਮੈਂ ਉਲਝਣ ਵਿੱਚ ਕਿਉਂ ਆ, ਕਿਉਂ ਮੇਰੀ ਜ਼ਿੰਦਗੀ ਦੀ ਤਾਣੀ ਜਿਹੜੀ ਹੈ ਇਹ ਉਲਝੀ ਪਈ ਹੈ, ਤੇ ਇਹ ਕਿਉਂ ਦਾ ਜਵਾਬ ਜਦੋਂ ਲੱਭਣ ਲੱਗ ਪਿਆ ਬੰਦਾ, ਤਾਂ ਮੰਜ਼ਿਲਾਂ ਸਰ ਹੋ ਜਾਂਦੀਆਂ, ਜਵਾਬ ਕਿਤੇ ਨਾ ਕਿਤੇ ਮਿਲ ਜਾਂਦਾ ਹੈ। ਤੇ ਹੋ ਸਕਦਾ ਹੈ ਜਵਾਬ ਇਹ ਵੀ ਮਿਲ ਜਾਵੇ ਅੰਦਰੋਂ ਹੀ ਕਿ ਮੈਂ ਅੱਜ ਦਾ ਦਿਨ ਬਿਲਕੁਲ ਵੀ ਉਲਝਣ ਦੇ ਵਿੱਚ ਨਹੀਂ ਗੁਜ਼ਾਰਨਾ। ਬੰਦੇ ਦਾ ਦੋ ਵਾਰੀ ਜਨਮ ਹੁੰਦਾ। ਇੱਕ ਵਾਰ ਤਾਂ ਜਨਮ ਹੁੰਦਾ ਉਦੋਂ ਜਦੋਂ ਇਸ ਸੰਸਾਰ ਤੇ ਆਉਂਦਾ ਬੰਦਾ, ਤੇ ਦੂਸਰਾ ਜਨਮ ਉਦੋਂ ਹੁੰਦਾ, ਜ਼ਿੰਦਗੀ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਬੰਦੇ ਨੂੰ ਆਪਣੀ ਜ਼ਿੰਦਗੀ ਦੇ ਜਿਉਣ ਦਾ ਮਕਸਦ ਪਤਾ ਲੱਗ ਜਾਵੇ। ਜਦ ਭਲਾ ਸਰਬੱਤ ਦਾ ਮੰਗਣ ਲਈ ਤੇਰੇ ਹੱਥ ਜੁੜਨਗੇ ਆਪ ਮੁਹਾਰੇ, ਜਦ ਭਲਾ ਸਰਬੱਤ ਦਾ ਮੰਗਣ ਲਈ ਤੇਰੇ ਹੱਥ ਜੁੜਨਗੇ ਆਪ ਮੁਹਾਰੇ, ਜਦ ਜੀਭ ਤੇਰੀ ਚੋਂ ਨਿਕਲੂ ਐ ਕੁਦਰਤ ਤੇਰੇ ਬਲਿਹਾਰੇ, ਜਦ ਡਾਢੇ ਦੇ ਨਾਲ ਬਹਿ ਕੇ ਪਾਏਂਗਾ ਬਾਤ ਜ਼ਿੰਦਗੀ ਦੀ, ਉਸ ਦਿਨ ਤੋਂ ਬੰਦਿਆ ਹੋਵੇਗੀ ਸ਼ੁਰੂਆਤ ਜ਼ਿੰਦਗੀ ਦੀ। ਜਦ ਸਾਰੀ ਦੁਨੀਆ ਆਪਣੀ ਤੈਨੂੰ ਲੱਗਣ ਲੱਗੂ, ਜਦ ਦਿਲ ਵਿੱਚ ਤੇਰੇ ਬਲਬ ਪਿਆਰ ਦਾ ਜਗਣ ਲੱਗੂ, ਜਦ ਰੌਸ਼ਨੀ ਦੇ ਵਿੱਚ ਬਦਲੂ ਕਾਲੀ ਰਾਤ ਜ਼ਿੰਦਗੀ ਦੀ, ਉਸ ਦਿਨ ਤੋਂ ਤੇਰੀ ਹੋਵੇਗੀ ਸ਼ੁਰੂਆਤ ਜ਼ਿੰਦਗੀ ਦੀ। ਜਦ ਸਾਰੇ ਆਪਣੇ ਬਣਦੇ ਫਰਜ਼ ਪਛਾਣ ਲਏਂਗਾ ਤੂੰ, ਕੀ ਮਕਸਦ ਤੇਰਾ ਜੀਣੇ ਦਾ ਜਦ ਜਾਣ ਲਏਂਗਾ ਤੂੰ, ਜਦ ਜਾਗੇਗਾ ਫਿਰ ਹੋਊਗੀ ਕਰਾਮਾਤ ਜ਼ਿੰਦਗੀ ਦੀ, ਉਸ ਦਿਨ ਤੋਂ ਬੰਦੇ ਹੋਵੇਗੀ ਸ਼ੁਰੂਆਤ ਜ਼ਿੰਦਗੀ ਦੀ। ਜਿਸ ਦਿਨ ਰਿਹਾ ਨਾ ਫਰਕ ਆਪਣੇ ਅਤੇ ਬੇਗਾਨੇ 'ਚ, ਜਿਸ ਦਿਨ ਰਿਹਾ ਨਾ ਫਰਕ ਕੋਈ ਮੂਰਖ ਤੇ ਦਾਨੇ 'ਚ, ਜਦ ਸਮਝ ਆਊ ਕਿਉਂ ਮਿਲੀ ਹੈ ਤੈਨੂੰ ਦਾਤ ਜ਼ਿੰਦਗੀ ਦੀ, ਉਸ ਦਿਨ ਤੋਂ ਛਿੰਦੇ ਹੋਵੇਗੀ ਸ਼ੁਰੂਆਤ ਜ਼ਿੰਦਗੀ ਦੀ। ਜਦ ਵੈਰ ਵਿਰੋਧ ਤੇ ਈਰਖਾ ਨਾਲੇ ਰਿਹਾ ਨਾ ਸਾੜਾ, ਜਦ ਊਚ ਨੀਚ ਤੇ ਜ਼ਾਤ ਪਾਤ ਦਾ ਮੁੱਕ ਜੂ ਪਾੜਾ, ਉਹ ਹੋਵੇਗੀ ਇੱਕ ਵੱਖਰੀ ਹੀ ਪ੍ਰਭਾਤ ਜ਼ਿੰਦਗੀ ਦੀ, ਉਸ ਦਿਨ ਤੋਂ ਛਿੰਦੇ ਹੋਵੇਗੀ ਸ਼ੁਰੂਆਤ ਜ਼ਿੰਦਗੀ ਦੀ। ਸ਼ਬਦ ਗੁਰੂ ਨੂੰ ਮਨ ਵਿੱਚ ਜਦੋਂ ਵਸਾ ਲਏਗਾ, ਜੋ ਭਟਕ ਰਿਹਾ ਮਨ ਇੱਕ ਤੇ ਜਦੋਂ ਟਿਕਾ ਲਏਗਾ, ਪਤਾ ਲੱਗੂ ਜਦ ਕੀ ਹੈ ਅਸਲ ਔਕਾਤ ਜ਼ਿੰਦਗੀ ਦੀ, ਉਸ ਦਿਨ ਤੋਂ ਛਿੰਦੇ ਹੋਵੇਗੀ ਸ਼ੁਰੂਆਤ ਜ਼ਿੰਦਗੀ ਦੀ। ਮਾਲਕ ਇਹ ਜ਼ਿੰਦਗੀ ਦੀ ਸ਼ੁਰੂਆਤ ਸਭ ਦੀ ਛੇਤੀ ਕਰ ਦੇਵੇ, ਛੇਤੀ ਸਮਝ ਆ ਜਾਵੇ। ਸਮਾਂ ਲੰਘਣ ਦੇ ਉੱਤੇ ਪਛਤਾਵੇ ਰਹਿ ਜਾਂਦੇ ਆ।